ਪਿਛਲੇ ਤਿੰਨ ਦਿਨਾਂ ਤੋਂ ਲਗਭਗ ਬੱਤੀ ਨਾਕੇ ਈਵਨਿੰਗ ਟਾਈਮ ਤੇ ਖਾਸ ਤੌਰ ਤੇ ਸਾਡੇ ਹੁੰਦੇ ਹੈਗੇ। ਅਰਲੀ ਮਾਰਨਿੰਗ ਜਿਹੜੀ ਪੈਟਰੋਲਿੰਗ ਪਾਰਟੀ ਜਿਹੜੀ ਹੈਗੀ, ਉਹ ਪੈਟਰੋਲਿੰਗ ਕਰਦੀ, ਸਸਪੀਸ਼ੀਅਸ ਲੋਕਾਂ ਦਾ ਮੂਵਮੈਂਟ ਚੈੱਕ ਕਰਦੀ, ਅਕੋਰਡਿੰਗਲੀ ਕਾਰਵਾਈ ਵੀ ਕਰਦੀ ਹੈਗੀ। ਤੇ ਅੱਜ ਦੀ ਜਿਹੜੀ ਚੈਕਿੰਗ ਹੈਗੀ, ਉਹਦੇ ਵਿੱਚ ਜਿਵੇਂ ਤੁਹਾਨੂੰ ਪਤਾ ਕਿ ਅ, ਪੰਜਾਬ 'ਚ ਵੀਵੀਆਈਪੀ ਮੂਵਮੈਂਟ ਵੀ ਹੈਗਾ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਵੀ ਸਿਕਿਉਰਿਟੀ ਅਲਰਟ ਹੈਗਾ। ਅ, tarn taran ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ, ਸਪੈਸ਼ਲ ਚੈਕਿੰਗ, ਪੈਟਰੋਲਿੰਗ, ਉਹ ਸਾਰੀ ਐਕਸਰਸਾਈਜ਼ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈਗੀ।
ਅ, ਜ਼ਿਲ੍ਹਾ tarn taran ਵਿੱਚ ਜਿਹੜੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਉਸ ਵਿੱਚ ਨਕੇਲ ਪਾਉਣ ਲਈ ਅ, ਅਪਰਾਧੀਆਂ ਉੱਪਰ ਨੂੰ ਅ, ਅ, ਸ਼ਿਕੰਜਾ ਕੱਸਣ ਦੇ ਮਕਸਦ ਨੂੰ ਲੈ ਕੇ ਜ਼ਿਲ੍ਹੇ ਦੇ ਐਸਐਸਪੀ ਜਿਹੜੇ ਆ ਖੁਦ ਬੀਤੇ ਦੋ ਦਿਨਾਂ ਤੋਂ ਜਿਹੜੇ ਕਿ ਰਾਤ ਨੂੰ ਖੁਦ ਨਿਕਲ ਕੇ ਨਾਕੇ ਚੈੱਕ ਕਰ ਰਹੇ ਹਨ ਔਰ ਅਪਰਾਧੀਆਂ ਉੱਪਰ ਸ਼ਿਕੰਜਾ ਕੱਸਣ ਲਈ ਜਿਹੜੀ ਆ ਜਿਹੜੀ ਫੋਰਸ ਹੈ ਤੈਨਾਤ ਕੀਤੀ ਗਈ ਹੈ, ਉਹਨਾਂ ਨੂੰ ਵੀ ਚੈਕਿੰਗ ਵਿੱਚ ਆਪਣਾ ਅ, ਜਿਹੜਾ ਕੀ ਆ ਉਹ ਡਿਊਟੀ ਦੇ ਵਿੱਚ ਉਹਨਾਂ ਨੂੰ ਵੇਖਣ ਲਈ, ਚੈੱਕ ਕਰਨ ਲਈ ਪੁੱਜ ਰਹੇ ਹਨ। ਔਰ ਕਿਉਂਕਿ ਜਿਹੜੇ ਕਿ ਅਪਰਾਧੀ ਹਨ, ਉਹ ਕਈ ਵਾਰੀ ਦੇਰ ਰਾਤ ਨੂੰ ਵੀ ਆਪਣੀਆਂ ਹਰਕਤਾਂ ਔਰ ਜਿਹੜੀਆਂ ਅੰਜਾਮ ਵ- ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦੇਣ ਵਿੱਚ ਜਿਹੜੇ ਸਟ੍ਰੈਟਜੀ ਤਿਆਰ ਕਰਦੇ ਹਨ, ਉਸ ਨੂੰ ਅ, ਨਾਕਾਮ ਕਰਨ ਲਈ ਇਹ ਸਾਰਾ ਪਲਾਨ ਤਿਆਰ ਕੀਤਾ ਗਿਆ ਹੈ। ਜ਼ਿਲ੍ਹੇ ਦੇ ਐਸਐਸਪੀ ਜਿਹੜੇ ਸੁਰਿੰਦਰ ਲਾਂਬਾ ਹਨ, ਤੁਸੀਂ ਵੇਖ ਸਕਦੇ ਜੇ ਤਸਵੀਰਾਂ ਜ਼ਿਲ੍ਹਾ ਅ, tarn taran ਵਿੱਚ ਸਥਾਨਕ ਸ਼ਹਿਰ ਜਿਹੜਾ ਬੋੜੀ ਚੌਂਕ ਹੈ, ਉਹਦੇ ਵਿੱਚ ਦੀਆਂ ਮੌਕੇ ਦੀਆਂ ਹਨ, ਜਿੱਥੇ ਕਿ ਜਿਹੜੀ ਪੁਲਿਸ ਮੌਕੇ ਤੇ ਤੈਨਾਤ ਹੈ। ਐਸਐਸਪੀ ਖੁਦ ਜਿਹੜੇ ਕਿ ਮੌਕੇ ਤੇ ਪੁੱਜੇ ਹਨ ਔਰ ਰਾਤ ਨੂੰ ਚਾਰੇ ਪਾਸੇ ਜਿਹੜੇ ਕਿ ਸ਼ਹਿਰ ਵਿੱਚ ਐਂਟਰ ਹੁੰਦੇ ਹਨ, ਜਿਹੜੇ ਕਿ ਉਹਦੇ ਵਿੱਚ ਜਿਹੜੇ ਵਾਹਨ ਚਾਲਕ ਜਿਹੜੇ ਬਾਹਰੋਂ ਆ ਰਹੇ ਹਨ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਨੂੰ ਵੱਖ-ਵੱਖ ਜਿਹੜੀਆਂ ਅ, ਤਕਨੀਕੀ ਐਪ ਹਨ, ਉਸ ਦੇ ਨਾਲ ਉਹਨਾਂ ਦੀ ਜਿਹੜੀ ਛਾਣਬੀਨ ਵੀ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਜਿਹੜੇ ਤੁਸੀਂ ਵੇਖ ਸਕਦੇ ਜੇ ਸਾਹਮਣੇ, ਜਿਵੇਂ ਕਿ ਕੋਈ ਮੋਟਰਸਾਈਕਲ ਚਾਲਕ ਹੈ, ਅ, ਵਾਹਨ ਚਾਲਕ ਹੈ, ਅ, ਅ, ਔਰ ਜਿਹੜੇ ਕਿ ਮੌਕੇ ਤੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਇਹ ਕਿੱਥੋਂ ਆਏ ਹਨ, ਉਹ ਉਹਨਾਂ ਦਾ ਇਸ ਵੇਲੇ ਦੇਰ ਰਾਤ ਤੱਕ ਕੀ ਮਕਸਦ ਹੈ ਜਿਹੜਾ ਕਿ ਉਹ ਬਾਹਰ ਘਰੋਂ ਬਾਹਰ ਆਏ ਹਨ। ਵਾਹਨ ਚਾਲਕ ਕਾਰਕ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਕਿ ਅ, ਜਿਹੜੀ ਆ ਅ, ਨਾਕਾਮੀ ਜਿਹੜੀ ਆ ਸਾਹਮਣੇ ਨਾ ਆਵੇ ਔਰ ਜਿਹੜੇ ਕਿ ਕੋਈ ਅਪਰਾਧੀ ਕਿਸਮ ਦੇ ਵਿਅਕਤੀ ਹਨ, ਉਹ ਕਿਸੇ ਵੀ ਵਾਰਦਾਤ ਜਾਂ ਕਰਨ ਵਿੱਚ ਕਿਸੇ ਵੀ ਆਪਣੇ ਕਾਮਯਾਬ ਨਾ ਹੋ ਸਕਣ। ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹਨ। ਸ਼੍ਰੀ ਦਰਬਾਰ ਸਾਹਿਬ tarn taran ਨੂੰ ਜਾਣ ਵਾਲਾ ਇਹ ਰਸਤਾ ਹੈ, ਧਾਰਮਿਕ ਸਥਾਨ, ਔਰ ਜਿੱਥੇ ਕਿ ਇਹ ਨਾਕਾ ਲਗਾਇਆ ਗਿਆ ਹੈ। ਐਸਐਸਪੀ tarn taran Surinder Lamba ਮੌਕੇ ਤੇ ਮੌਜੂਦ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਕਿਉਂ ਇਹ ਰਾਤ ਨੂੰ ਅੱਜ ਤਲਾਸ਼ੀ ਕੀਤੀ ਜਾ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿ ਜਿਹੜੇ ਕਰਮਚਾਰੀ ਆ ਕੱਲੀ ਕੱਲੀ ਚੀਜ਼ ਨੂੰ ਅ, ਤਲਾਸ਼ ਰਹੇ ਹਨ ਔਰ ਉਹਨਾਂ ਦੀ ਜਿਹੜੀ ਕਿ ਕਿਹੜੇ ਮਕਸਦ ਨਾਲ ਲੋਕ ਘਰੋਂ ਬਾਹਰ ਦੇਰ ਰਾਤ ਨਿਕਲਦੇ ਹਨ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਔਰ ਸਾਡੇ ਨਾਲ ਜਿਹੜੇ ਐਸਐਸਪੀ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ, ਅੱਜ ਇਹ ਸਪੈਸ਼ਲ ਨਾਕਾ ਕਿਉਂ ਲਗਾਇਆ ਗਿਆ ਔਰ ਇਸ ਇਸ ਵਿੱਚ ਉਹਨਾਂ ਦਾ ਕੀ ਮਕਸਦ ਸੀ ਔਰ ਅੱਜ ਅ, ਜਿਹੜੀ ਅੱਗੇ ਜਿਹੜੀ ਕਾਰਵਾਈ ਹੈ ਕੀ ਕੀਤੀ ਜਾ ਰਹੀ ਹੈ ਔਰ ਔਰ ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ।
ਸਾਡੇ ਨਾਲ ਐਸਐਸਪੀ ਸੁਰਿੰਦਰ ਲਾਂਬਾ ਜੀ ਮੌਜੂਦ ਹਨ tarn taran ਦੇ ਜ਼ਿਲ੍ਹੇ ਦੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਅੱਜ ਸਪੈਸ਼ਲ ਨਾਕਾਬੰਦੀ, ਤੁਸੀਂ ਖੁਦ ਰਾਤ ਦੇਰ ਰਾਤ ਇਸ ਵੇਲੇ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਾ ਹੈ, ਤੁਸੀਂ ਨਿਕਲੇ ਜੇ, ਕੀ ਮਕਸਦ ਹੈ ਔਰ ਕੀ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਇੱਕ ਸਪੈਸ਼ਲ ਨਾਈਟ ਡੋਮੀਨੇਸ਼ਨ ਤੇ ਈਵਨਿੰਗ ਡੋਮੀਨੇਸ਼ਨ ਜਿਹੜਾ ਹੈਗਾ, ਉਹ ਪਲਾਨ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ tarn taran ਜ਼ਿਲ੍ਹੇ ਵਿੱਚ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਲਗਭਗ ਬੱਤੀ ਨਾਕੇ ਈਵਨਿੰਗ ਟਾਈਮ ਤੇ ਖਾਸ ਤੌਰ ਤੇ ਸਾਡੇ ਹੁੰਦੇ ਹੈਗੇ, ਜਿਹੜੇ ਦੁਪਹਿਰ ਬਾਅਦ ਤੋਂ ਸਟਾਰਟ ਹੋ ਜਾਂਦੇ ਹੈਗੇ। ਉਸ ਤੋਂ ਬਾਅਦ ਲੇਟ ਨਾਈਟ ਤੱਕ ਉਹ ਨਾਕੇ ਚੱਲਦੇ। ਨਾਕਿਆਂ ਤੋਂ ਬਾਅਦ ਨਾਈਟ ਡੋਮੀਨੇਸ਼ਨ ਸਾਡਾ ਸਟਾਰਟ ਹੋ ਜਾਂਦਾ, ਜਿਹਦੇ ਵਿੱਚ ਉਹ ਬੱਤੀ ਨਾਕੇ ਕੰਟੀਨਿਊ ਕਰਦੇ। ਉਸ ਦੇ ਨਾਲ ਨਾਲ ਜਿਹੜੇ ਡਿਸਟ੍ਰਿਕਟ ਸੀਲਿੰਗ ਨਾਕੇ ਹੈਗੇ, ਉਹ ਓਵਰਹੈਡ ਹੋ ਜਾਂਦੇ ਹੈਗੇ ਤੇ ਉਹ ਪੂਰੀ ਰਾਤ ਨਾਕੇ ਚੱਲਦੇ। ਅਰਲੀ ਮਾਰਨਿੰਗ ਜਿਹੜੀ ਪੈਟਰੋਲਿੰਗ ਪਾਰਟੀ ਜਿਹੜੀ ਹੈਗੀ, ਉਹ ਪੈਟਰੋਲਿੰਗ ਕਰਦੀ, ਸਸਪੀਸ਼ੀਅਸ ਲੋਕਾਂ ਦਾ ਮੂਵਮੈਂਟ ਚੈੱਕ ਕਰਦੀ, ਅਕੋਰਡਿੰਗਲੀ ਕਾਰਵਾਈ ਵੀ ਕਰਦੀ ਹੈਗੀ। ਤੇ ਅੱਜ ਦੀ ਜਿਹੜੀ ਚੈਕਿੰਗ ਹੈਗੀ, ਉਹਦੇ ਵਿੱਚ ਜਿਵੇਂ ਤੁਹਾਨੂੰ ਪਤਾ ਕਿ ਪੰਜਾਬ 'ਚ ਵੀਵੀਆਈਪੀ ਮੂਵਮੈਂਟ ਵੀ ਹੈਗਾ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਵੀ ਸਿਕਿਉਰਿਟੀ ਅਲਰਟ ਹੈਗਾ। ਐਟ the same time ਜਿਹੜਾ ਸਾਡਾ ਇੰਟੈਂਸ਼ਨ ਹੈਗਾ, ਕ੍ਰਿਮੀਨਲ ਜਿਹੜੇ ਮੂਵਮੈਂਟ ਕਰਦੇ, ਜਿਹੜੇ ਬਾਹਰ ਦੀ ਨੰਬਰਾਂ ਦੀ ਗੱਡੀਆਂ 'ਚ ਮੂਵਮੈਂਟ ਕਰਦੇ, ਜਿਹੜੇ ਮੋਟਰਸਾਈਕਲਸ ਤੇ ਮੂਵਮੈਂਟ ਕਰਦੇ, ਜਿਹੜੇ ਕ੍ਰਿਮੀਨਲਸ ਦੇ ਨਾਲ ਨਾਲ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਸਪੋਰਟਰਸ, ਕੋਈ ਵੈਪਨ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾ ਰਿਹਾ ਹੈਗਾ, ਕੋਈ ਡਰੱਗਸ ਲੈ ਕੇ ਜਾ ਰਿਹਾ ਹੈਗਾ, ਕੋਈ ਇਲੀਗਲ ਪੈਸਾ ਲੈ ਕੇ ਜਾ ਰਿਹਾ ਹੈਗਾ, ਉਹ ਵੀ ਜਿਹੜੇ ਹੈਗੇ, ਕੋਈ ਸਨੈਚਰ ਹੈਗੇ, ਕੋਈ ਚੋਰ ਹੈਗੇ, ਉਹ ਵੀ ਉਹਨਾਂ ਦਾ ਮੂਵਮੈਂਟ ਹੁੰਦਾ। ਤੇ ਜਿਹੜੇ ਵੀ ਸ਼ੱਕੀ ਕੋਈ ਮੋਟਰਸਾਈਕਲ ਚੋਰ ਜਾ ਰਿਹਾ ਹੈਗਾ, ਕੋਈ ਹੋਰ ਹੈਗਾ, ਜਿਹੜੇ ਵੀ ਸ਼ੱਕੀ ਲੋਕਾਂ ਦਾ ਮੂਵਮੈਂਟ ਹੈਗਾ, ਉਹਨੂੰ ਚੈੱਕ ਕਰਨ ਵਾਸਤੇ, ਕ੍ਰਿਮੀਨਲਸ ਦਾ ਜਿਹੜਾ ਮੂਵਮੈਂਟ ਹੈਗਾ ਉਹਨੂੰ ਚੈੱਕ ਕਰਨ ਵਾਸਤੇ ਤੇ ਲੋਕਾਂ ਦੀ ਜਿਹੜੀ ਸੁਰੱਖਿਆ ਦੀ ਭਾਵਨਾ ਜਿਹੜੀ ਹੈਗੀ ਉਹਨੂੰ ਹੋਰ ਮਜ਼ਬੂਤ ਕਰਨ ਵਾਸਤੇ tarn taran ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ, ਸਪੈਸ਼ਲ ਚੈਕਿੰਗ, ਪੈਟਰੋਲਿੰਗ, ਉਹ ਸਾਰੀ ਐਕਸਰਸਾਈਜ਼ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈਗੀ। ਤੇ ਇਹਦੇ ਵਿੱਚ ਕੱਲ੍ਹ ਵੀ ਕਾਫੀ ਲਗਭਗ ਪੱਚੀ ਇੱਦਾਂ ਦੀ ਗੱਡੀਆਂ, ਮੋਟਰਸਾਈਕਲ ਇੰਪਾਊਂਡ ਕੀਤੇ ਗਏ ਸੀਗੇ, ਜਿਨ੍ਹਾਂ ਦੇ ਨੰਬਰ ਪਲੇਟਸ ਠੀਕ ਨਹੀਂ ਸੀਗੀਆਂ ਜਾਂ ਜਿਨ੍ਹਾਂ ਕੋਲੇ ਕਾਗਜ਼ ਨਹੀਂ ਸੀਗੇ ਪੂਰੇ ਜਾਂ ਜਿਹੜੇ ਟ੍ਰਿਪਲ ਰਾਈਡਰ ਲੋਕ ਸੀਗੇ, ਉਹ ਗੱਡੀਆਂ ਤੇ ਮੋਟਰਸਾਈਕਲ ਬੰਦ ਕੀਤੇ ਗਏ। ਅੱਜ ਵੀ ਹੁਣ ਤੱਕ ਅਸੀਂ ਲਗਭਗ ਵੀਹ ਤੋਂ ਜ਼ਿਆਦਾ ਟੂ ਵੀਲਰ ਤੇ ਫੋਰ ਵੀਲਰ ਇੰਪਾਊਂਡ ਕਰ ਚੁੱਕੇ ਹਾਂ ਤੇ ਕਾਫੀ ਗੱਡੀਆਂ ਦੇ ਜਿਹੜੇ ਟ੍ਰੈਫਿਕ ਰੂਲਸ ਵਾਇਲੇਟ ਕਰਦੇ, ਉਹਨਾਂ ਦੇ ਇੰਪਾਊਂਡ ਚਲਾਨ ਵੀ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਲਗਭਗ ਹੁਣ ਤੱਕ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਦੇ ਵਿੱਚ ਅੱਠ ਲੋਕ ਸ਼ੱਕੀ ਰਾਉਂਡ ਅਪ ਕੀਤੇ ਗਏ ਨੇ, ਜਿਨ੍ਹਾਂ ਦੇ ਖਿਲਾਫ ਉਹਨਾਂ ਨੂੰ ਅਰੈਸਟ ਕਰਕੇ ਪ੍ਰੀਵੈਂਟਿਵ ਐਕਸ਼ਨ ਲਿੱਤਾ ਜਾ ਰਿਹਾ ਹੈਗਾ। ਤੇ ਕ੍ਰਿਮੀਨਲਸ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਹੈਗੀ, ਜਿਹਦੇ ਵਿੱਚ ਆ ਕ੍ਰਿਮੀਨਲ ਜਿਹੜੇ ਹੈਗੇ ਉਹਨਾਂ ਦਾ ਨੈਕਸਸ ਨੂੰ ਬ੍ਰੇਕ ਕਰਨ ਵਾਸਤੇ ਇੱਕ ਪੁਰਜੋਰ ਮੁਹਿੰਮ ਚਲਾਈ ਜਾ ਰਹੀ ਹੈਗੀ ਜ਼ਿਲ੍ਹਾ ਪੁਲਿਸ ਵੱਲੋਂ, ਉਹਦੇ ਵਿੱਚ ਅਸੀਂ ਕਾਫੀ ਕਾਮਯਾਬ ਹੋ ਰਹੇ ਹਾਂ। ਜਿੱਥੇ ਜਿੱਥੇ ਕੋਈ ਸ਼ਰਾਰਤ ਕਰੇਗਾ, ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੇ ਅਸੀਂ ਕਮਿਟਡ ਹਾਂ ਲੋਕਾਂ ਦੀ ਸੇਫਟੀ ਸਿਕਿਉਰਿਟੀ ਇਨਸ਼ੋਰ ਕਰਨ ਵਾਸਤੇ। ਐਟ the same time ਜਿਹੜਾ ਕ੍ਰਾਈਮ ਸਿੰਡੀਕੇਟ ਹੈਗਾ, ਉਹਨੂੰ ਅਸੀਂ ਪੂਰਾ ਨੈਸਤੋ ਨਾਬੂਦ ਕਰ ਦਾਂਗੇ।
ਸਰ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਵੀ ਪੰਜਾਬ ਆ ਰਹੇ ਆ, ਦੌਰਾ ਉਹਨਾਂ ਦਾ, ਉਹਨਾਂ ਨੂੰ ਲੈ ਕੇ ਵੀ ਕੁਝ ਹਦਾਇਤਾਂ ਜਾਰੀ ਹੋਈਆਂ ਡੀਜੀਪੀ ਗੌਰਵ ਯਾਦਵ ਵੱਲੋਂ। ਉਹਦੇ ਵਿੱਚ ਕੀ ਕੀ ਹਦਾਇਤਾਂ ਜਾਰੀ ਕੀਤੀਆਂ, ਕਿਸ ਤਰ੍ਹਾਂ ਪੁਲਿਸ ਕੰਮ ਕਰ ਰਹੀ ਹੈ ਆਪਣੇ ਲੈਵਲ ਤੇ?
ਦੇਖੋ, ਜਿੱਥੇ ਲੋਕਲ ਵਿਜ਼ਿਟ ਹੈਗਾ ਪੀਐਮ ਸਾਹਿਬ ਦਾ, ਉੱਥੇ ਤੋਂ ਚੱਲ ਹੀ ਰਿਹਾ ਹੈਗਾ, ਬਟ ਅਦਰਵਾਈਜ਼ ਵੀਵੀਆਈਪੀ ਮੂਵਮੈਂਟ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬਾਕੀ ਜਿਹੜੇ ਡਿਸਟ੍ਰਿਕਟਸ ਹੈਗੇ ਉਹਨਾਂ ਤੇ ਵੀ ਸਿਕਿਉਰਿਟੀ ਅਲਰਟ ਹੈਗਾ, ਤੇ ਜਿਵੇਂ ਕਿ ਨਾਈਟ ਡੋਮੀਨੇਸ਼ਨ, ਈਵਨਿੰਗ ਨਾਕਾਬੰਦੀ, ਮਾਰਨਿੰਗ ਚੈਕਿੰਗਸ, ਉਹ ਸਾਰੀ ਹੈਗੀ ਬਾਕੀ ਜ਼ਿਲ੍ਹਿਆਂ 'ਚ ਵੀ ਚੱਲ ਰਹੀ ਹੈਗੀ, ਅਸੀਂ ਵੀ ਕਰ ਰਹੇ ਹਾਂ। ਤੇ ਅਸੀਂ ਵੀਵੀਆਈਪੀ ਮੂਵਮੈਂਟ ਨੂੰ ਧਿਆਨ 'ਚ ਰੱਖਦੇ ਹੋਏ at the same time already ਸਾਡੀ ਜਿਹੜੀ ਇੱਕ ਕੈਂਪੇਨ ਚੱਲ ਰਿਹਾ ਹੈਗਾ, ਜਿਹਦੇ ਵਿੱਚ ਅਸੀਂ ਕ੍ਰਿਮੀਨਲਸ ਦੇ ਨੈਕਸਸ ਨੂੰ ਬ੍ਰੇਕ ਕਰਨ ਵਾਸਤੇ, ਜਿਹੜੇ ਉਹਨਾਂ ਦੇ ਸ਼ਰਾਰਤੀ ਬੰਦੇ, ਉਹਨਾਂ ਦੇ ਐਸੋਸੀਏਟ ਹੈਗੇ, ਇੱਕ ਥਾਂ ਤੋਂ ਦੂਜੀ ਥਾਂ ਤੇ ਮੂੰਹ ਬੰਨ੍ਹ ਕੇ ਮੂਵ ਕਰਦੇ, ਸ਼ੱਕੀ ਮੋਟਰਸਾਈਕਲਾਂ ਤੇ ਮੂਵ ਕਰਦੇ, ਸ਼ੱਕੀ ਗੱਡੀਆਂ 'ਚ ਮੂਵ ਕਰਦੇ, ਉਹਦੀ ਉਹਦੀ ਚੈਕਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ ਤੇ ਇਹ 'ਚ ਕਾਫੀ ਡੋਮੀਨੇਸ਼ਨ ਪੁਲਿਸ ਦਾ ਹੈਗਾ ਤੇ ਇਸ ਤਰੀਕੇ ਦੇ ਲੋਕਾਂ ਨੂੰ ਫੜ ਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਸਰ, ਬਾਰਡਰ ਬੈਲਟ ਹੈ tarn taran ਜ਼ਿਲ੍ਹਾ, ਸਰਹੱਦ ਨਾਲ ਹੈ, ਭਾਰਤ ਪਾਕਿਸਤਾਨ ਸਰਹੱਦ ਹੈ ਨਾਲ। ਇਹਦੇ ਵਿੱਚ ਇਹਦੇ ਵਿੱਚ ਹੋਰ ਵੀ ਬੜੇ ਤਰ੍ਹਾਂ ਦੀਆਂ ਜਿਹੜੀਆਂ ਸਰਹੱਦ ਪਾਰ ਤੋਂ ਜਿਹੜੀਆਂ ਵਾ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਕਿ ਕੋਈ ਭਾਰਤ ਦਾ ਮਾਹੌਲ ਖਰਾਬ ਕੀਤਾ ਜਾਵੇ, ਡਰੋਨ ਦੀ ਮੂਵਮੈਂਟ ਹੁੰਦੀ ਹੈ ਉਸ ਨੂੰ ਲੈ ਕੇ। ਔਰ ਦੂਸਰੇ ਤੌਰ ਤੇ ਜਿਹੜੇ ਆਪਣੇ ਜ਼ਿਲ੍ਹਾ tarn taran ਵਿੱਚ ਜਿਹੜੀ ਲੈ ਕੇ ਜਿਹੜੇ ਕਿੰਨੇ ਕੁ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਲਗਾਏ ਗਏ ਹਨ ਔਰ ਕਿੰਨੇ ਕਰਮਚਾਰੀ ਤੈਨਾਤ ਆ, ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾ ਕੇ ਕੰਮ ਕੀਤਾ ਜਾ ਰਿਹਾ ਸਰ ਇਹ?
ਜੀ ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈਗੀ। ਆਪਣੀ ਇੰਟਰਨੈਸ਼ਨਲ ਬਾਰਡਰ ਹੋਣ ਕਰਕੇ ਵੀ ਆਪਾਂ ਬਹੁਤ ਸੈਂਸਿਟਿਵ ਪੋਜੀਸ਼ਨ 'ਚ ਹੈਗੇ। ਐਟ the same time ਆਪਣੇ ਆਪਣੇ ਲੋਕ ਹੀ ਜਿਹੜੇ ਹੈਗੇ, ਜਿਹੜੇ ਬਾਹਰ ਜਾ ਕੇ ਬੈਠੇ ਹੈਗੇ, ਉਹ ਆਪਣੇ ਲੋਕਾਂ ਦਾ ਨੁਕਸਾਨ ਕਰਦੇ ਹੈਗੇ, ਆਪਣੇ ਖੁਦ ਦੇ ਪੰਜਾਬ ਦਾ, ਆਪਣੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਦੇ ਹੈਗੇ, ਉੱਥੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਜਾਂ ਇਸ ਤਰੀਕੇ ਦੀ ਹਰਕਤਾਂ ਕਰਦੇ ਹੈਗੇ, ਉਹਨਾਂ ਤੋਂ ਬਲੈਕਮੇਲ ਕਰਕੇ, ਐਕਸਟੋਰਟ ਕਰਕੇ ਪੈਸਾ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ। ਤੇ ਆਪਾਂ ਬਾਹਰ ਦੇ ਦੁਸ਼ਮਣ ਦੇ ਨਾਲ ਲੜੀ ਲੜ ਰਹੇ ਹੈਗੇ, ਬਟ ਜਿਹੜੇ ਆਪਣੇ ਵੀ ਬੰਦੇ ਹੈਗੇ ਉਹ ਵੀ ਆਪਣੇ ਖਿਲਾਫ ਹੈਗੇ ਤੇ ਉਹਦੇ ਕਰਕੇ। ਬਟ tarn taran ਦੇ ਲੋਕ ਜਿਹੜੇ ਹੈਗੇ, tarn taran ਦੀ ਪੁਲਿਸ ਹੈਗੀ, ਪੰਜਾਬ ਪੁਲਿਸ ਬਹੁਤ ਬਹਾਦਰ ਪੁਲਿਸ ਹੈਗੀ। ਆਪਾਂ ਇਸ ਤਰੀਕੇ ਦੇ ਸ਼ਰਾਰਤੀ ਐਲੀਮੈਂਟਸ, ਮਿਸਕ੍ਰੀਐਂਟ ਐਲੀਮੈਂਟ ਦਾ ਜਿਹੜਾ ਹੈਗਾ ਉਹ ਕਾਬੂ ਕਰਨਾ ਕੋਈ ਬੜਾ ਗੱਲ ਬੜੀ ਗੱਲ ਨਹੀਂ ਹੈਗੀ। ਇਹਨਾਂ ਨੂੰ ਸਾਰਿਆਂ ਨੂੰ ਕਾਬੂ ਕੀਤਾ ਜਾ ਰਿਹਾ ਹੈਗਾ, ਕਾਬੂ ਕੀਤਾ ਗਿਆ ਹੈਗਾ। ਜਿਹੜੇ ਛੋਟੇ-ਮੋਟੇ ਇਹਨਾਂ ਦੇ ਐਲੀਮੈਂਟ ਸਾਡੇ ਹੈਗੇ, ਜਿਹੜੇ ਐਸੋਸੀਏਟ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿਹੜੇ ਯੂਥ ਨੂੰ ਮਿਸਗਾਈਡ ਕਰਦੇ ਹੈਗੇ, ਯੂਥ ਤੋਂ ਅਪੀਲ ਹੈਗੀ ਕਿ ਇਹਨਾਂ ਦੇ ਕਿਸੇ ਲਾਰੇ ਲੱਪੇ 'ਚ ਨਾ ਆਉਣ, ਇਹਨਾਂ ਦੇ ਬਹਿਕਾਵੇ 'ਚ ਨਾ ਆਵੇ ਤੇ ਆਪਣਾ ਚੰਗਾ ਕੰਮ ਕਰਨ ਤੇ as per rules regulation law ਕੰਮ ਕਰਨ ਤੇ ਸਿਵਲ ਰਿਸਪੌਂਸਿਬਲ ਸਿਵਲੀਅਨ ਵਾਂਗੂ ਜਿਹੜਾ ਹੈਗਾ ਕੰਮ ਕਰਨ, ਸੋ that ਇੱਕ ਚੰਗਾ ਮਾਹੌਲ ਬਣੇ ਤੇ ਆਗੇ ਆਪਣੇ ਲੋਕਾਂ ਦੀ, ਆਪਣੇ ਜ਼ਿਲ੍ਹੇ ਦੀ ਪ੍ਰਗਤੀ ਹੋਵੇ ਤੇ ਇਸ ਤਰੀਕੇ ਦੀ ਚੀਜ਼ਾਂ ਤੋਂ, ਹਰਕਤਾਂ ਤੋਂ ਜਿਹੜਾ ਹੈਗਾ, ਜਿਹੜਾ ਮਾਹੌਲ ਖਰਾਬ ਹੋ ਰਿਹਾ ਹੈਗਾ, ਉਹ ਠੀਕ ਹੋਵੇ।
ਸਰ, ਇੱਕ ਹੋਰ ਗੱਲ ਸ- ਕਹਿਣਾ ਚਾਹੁੰਦੇ ਹਾਂ ਕਿ ਅੱਤਵਾਦ ਦੇ ਟਾਈਮ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਰੋਲ ਅਦਾ ਕੀਤਾ ਸੀਗਾ ਔਰ ਉਸ ਟਾਈਮ ਵਿੱਚ ਲੋਕਾਂ ਨੇ ਬੜਾ ਹੀ ਵਧੀਆ ਮਤਲਬ thanks ਕੀਤਾ ਸੀਗਾ ਪੰਜਾਬ ਪੁਲਿਸ ਦਾ ਕਿ ਕਿਉਂਕਿ ਜਿ- ਜਿਸ ਮਾਹੌਲ ਵਿੱਚ ਲੋਕ ਉਸ ਕਾਲੇ ਬੱਦਲਾਂ ਵਿੱਚ ਆਪਣਾ ਸਮਾਂ ਨਿਕਾਲ ਰਹੇ ਸੀਗੇ, ਬੜੇ ਕਈਆਂ ਨੇ ਪਰਿਵਾਰ ਆਪਣੇ ਖੋਹ ਲਏ ਸੀਗੇ ਔਰ ਕਈ ਪੁਲਿਸ ਕਰਮਚਾਰੀ ਵੀ ਉਸ ਵਿੱਚ ਸ਼ਹੀਦ ਹੋ ਗਏ ਸਨ। ਔਰ ਇਸ ਦੌਰਾਨ ਨੂੰ ਲੈ ਕੇ ਜਿਵੇਂ ਅੱਜ ਦਾ ਮਾਹੌਲ ਬਣ ਚੁੱਕਾ ਹੈ, ਇਹਦੇ ਵਿੱਚ ਜਿਵੇਂ ਤੁਸੀਂ ਰਾਤ ਨੂੰ ਨਿਕਲੇ ਜੇ, ਔਰ ਮੈਨੂੰ ਲੱਗਦਾ ਹੈ ਕਿ ਸਰ ਮਤਲਬ ਜਿਹੜੇ ਕਰਮਚਾਰੀ ਜਿਹੜੇ ਰਾਤ ਨੂੰ ਦੇਰ ਰਾਤ ਤੱਕ, ਲੇਟ ਨਾਈਟ ਤੱਕ ਸਾਰਾ ਰਾਤ ਡਿਊਟੀ ਤੇ ਤੈਨਾਤ ਰਹਿੰਦੇ ਹਨ, ਕੀ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ, ਉਹਨਾਂ ਨੂੰ ਵੀ ਹਿੰਮਤ ਮਿਲਦੀ ਹੈ ਕਿ ਸਾਡੀ ਕਪਤਾਨ ਸਾਡੇ ਨਾਲ ਨੇ?
ਨਹੀਂ, ਡੈਫੀਨਿਟਲੀ। ਦੇਖੋ, ਅਸੀਂ ਸਾਰੇ ਮੇਰੇ ਤੋਂ ਲੈ ਕੇ ਔਰ ਮੇਰਾ ਹਰ ਜਵਾਨ, ਚਾਹੇ ਉਹ ਡੀਐਸਪੀ ਹੋਵੇ, ਚਾਹੇ ਇੰਸਪੈਕਟਰ ਹੋਵੇ, ਚਾਹੇ sub inspector, A S I, constable, head constable, home guard, ਜਿੰਨੇ ਵੀ ਜਵਾਨ ਸਾਡੇ tarn taran ਪੁਲਿਸ ਦੀ ਟੀਮ ਦੇ ਹੈਗੇ, ਉਹ ਸਾਰੇ ਇੱਕ ਟੀਮ ਹੈ ਅਸੀਂ, ਤੇ ਅਸੀਂ ਸਾਰੇ ਮੋਢੇ ਦੇ ਨਾਲ ਮੋਢਾ ਮਿਲਾ ਕੇ ਲੋਕਾਂ ਦੀ ਸੇਫਟੀ ਸਿਕਿਉਰਿਟੀ ਇਨਸ਼ੋਰ ਕਰਨ ਵਾਸਤੇ ਤੇ ਲੋਕਾਂ ਨੂੰ ਇੱਕ ਸੁਰੱਖਿਆ ਦਾ ਅਹਿਸਾਸ ਦਿਲਾਉਣ ਵਾਸਤੇ ਅਸੀਂ ਦਿਨ ਰਾਤ ਕੰਮ ਕਰਦੇ ਹਾਂ। ਐਟ the same time ਜਿਹੜਾ ਕ੍ਰਿਮੀਨਲ ਐਲੀਮੈਂਟ ਹੈਗਾ, ਉਹਦੇ ਨਾਲ ਅਸੀਂ ਇੱਕ ਸਾਥ ਹੋ ਕੇ ਤੇ ਉਹਨੂੰ ਨੈਸਤੋ ਨਾਬੂਦ ਕਰਨ ਵਾਸਤੇ, ਉਹਦੇ ਖਾਤਮੇ ਵਾਸਤੇ ਵੀ ਅਸੀਂ ਕੰਮ ਕਰਦੇ ਹਾਂ। ਸਾਡੀ ਟੀਮ ਬੜੀ ਬਰੇਵ, ਬਹਾਦਰ ਹੈਗੀ, ਰਾਤ ਦਿਨ ਕੰਮ ਕਰਦੀ ਹੈਗੀ ਤੇ ਡੈਫੀਨਿਟਲੀ ਜਦੋਂ ਅਸੀਂ ਉਹਨਾਂ ਦੇ ਨਾਲ ਇੰਟਰੈਕਟ ਕਰਦੇ ਹਾਂ, ਇੱਕ ਤਾਂ ਉਹਨਾਂ ਦੀ ਗਰਾਊਂਡ ਲੈਵਲ ਦੇ ਇਸ਼ੂਜ਼ ਸਾਨੂੰ ਪਤਾ ਲੱਗਦੇ ਹੈਗੇ, ਦੂਸਰੇ ਜਿਹੜਾ ਹੈਗਾ ਉਹ ਮੋਟੀਵੇਟ ਹੁੰਦੇ ਹੈਗੇ ਉਹਨਾਂ ਦੇ ਨਾਲ ਮਿਲ ਕੇ, ਤੀਸਰਾ ਅਸੀਂ ਉਹਨਾਂ ਨੂੰ ਗਾਈਡ ਕਰ ਪਾਉਂਦੇ ਹਾਂ ਜਿਹੜਾ ਵੀ ਕੋਈ ਕਿਸੇ ਵੀ ਸੰਬੰਧ 'ਚ, ਚਾਹੇ ਉਹ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੋਵੇ, ਚਾਹੇ ਉਹ ਚੈਕਿੰਗ ਦੇ ਸੰਬੰਧ 'ਚ ਹੋਵੇ, ਚਾਹੇ ਉਹ ਇੰਟੈਲੀਜੈਂਸ ਡਿਵੈਲਪ ਕਰਨ ਦੇ ਸੰਬੰਧ 'ਚ ਹੋਵੇ, ਉਹਦੇ ਸੰਬੰਧ 'ਚ ਅਸੀਂ ਉਹਨਾਂ ਨੂੰ ਗਾਈਡ ਕਰ ਪਾਉਂਦੇ ਹਾਂ, ਜਿਸ ਤੋਂ ਅਸੀਂ ਆਪਣੀ ਟੀਮ ਦੀ ਐਫੀਸ਼ੀਐਂਸੀ ਵਧਾਉਂਦੇ ਹਾਂ। ਤੇ ਆਹ ਪੂਰੀ ਟੀਮ ਇੱਕ ਸਾਥ ਮਿਲ ਕੇ ਕੰਮ ਕਰਦੀ ਹੈ ਕਿ ਡੈਫੀਨਿਟਲੀ ਰਿਜ਼ਲਟ, ਤੁਸੀਂ ਵੀ ਸਾਡੀ ਟੀਮ ਦਾ ਪਾਰਟ ਹੋ, ਸਾਰੇ ਜਿਹੜਾ ਇੱਕ ਹਰ ਇੱਕ ਸਿਵਿਲੀਅਨ ਜਿਹੜਾ ਹੈਗਾ ਉਹ ਵੀ ਸਾਡੀ ਟੀਮ ਦਾ ਪਾਰਟ ਹੈਗਾ, ਉਹ ਸਾਡੇ ਅੱਖ ਕੰਨ ਹੈਗੇ ਤੇ ਹਰ ਇੱਕ ਨਾਗਰਿਕ ਉਹ ਪੁਲਿਸਮੈਨ ਇਨ ਸਿਵਲ ਯੂਨੀਫਾਰਮ ਹੈ। ਤੇ ਜਦੋਂ ਆਪਾਂ ਸਾਰੇ ਸਤਰਕ ਹੋ ਕੇ ਕੰਮ ਕਰਾਂਗੇ ਤੇ ਮਜਾਲ ਹੀ ਨਹੀਂ ਹੈ ਕਿ ਕੋਈ ਕ੍ਰਾਈਮ ਹੋ ਸਕੇ ਜਾਂ ਕੋਈ ਕ੍ਰਿਮੀਨਲ ਜਿਹੜੇ ਬੰਦੇ ਹੈਗੇ ਉਹ ਕਿਸੇ ਨੂੰ ਤੰਗ ਪਰੇਸ਼ਾਨ ਕਰ ਸਕਣ। ਆ ਪਰੇਸ਼ਾਨੀ ਆ ਹੈਗੀ ਕਿ ਜਦੋਂ ਚੰਗੇ ਲੋਕ ਆਪਣੀ ਅੱਖਾਂ ਬੰਦ ਕਰ ਲੈਂਦੇ ਹੈਗੇ ਤੇ ਜਿਹੜਾ ਸ਼ਰਾਰਤੀ ਬੰਦਾ ਹੈਗਾ, ਕ੍ਰਿਮੀਨਲ ਹੈਗਾ, ਉਹਨੂੰ ਇਗਨੋਰ ਕਰਨ ਲੱਗ ਜਾਂਦੇ ਹੈਗੇ, ਫਿਰ ਇਹਨਾਂ ਦੀ ਜਿਹੜੀ ਹੈਗੀ ਹਿੰਮਤ ਵੱਧਦੀ ਹੈਗੀ। ਜਿਹੜੇ ਸਾਰੇ ਚੰਗੇ ਲੋਕ ਇਕੱਠੇ ਹੋ ਕੇ ਜੇਕਰ ਇਹਨਾਂ ਦਾ ਵਿਰੋਧ ਕਰਦੇ ਹੈਗੇ, ਨਾਲ ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈਗੀ, ਲੋ ਉਹਨੂੰ ਸਪੋਰਟ ਕਰਦਾ ਹੈਗਾ, ਤੇ ਇਹਨਾਂ ਦੀ ਕਿਸੇ ਦੀ ਹਿੰਮਤ ਜਾਂ ਮਜਾਲ ਨਹੀਂ ਹੁੰਦੀ ਕਿ ਕੋਈ ਛੋਟੀ ਜਿਹੀ ਵੀ ਹਰਕਤ ਕਰ ਸਕੇ।
ਕਹਿਣ ਤੋਂ ਭਾਵ ਹੈ ਕਿ ਜਦੋਂ ਅੱਤਵਾਦ ਦੇ ਟਾਈਮ ਵਿੱਚ ਲੋਕਾਂ ਨੇ ਪੁਲਿਸ ਦਾ ਸਾਥ ਦਿੱਤਾ ਸੀ, ਇਕਜੁੱਟ ਹੋ ਕੇ ਉਸ ਦਾ ਸਾਹਮਣਾ ਕੀਤਾ ਸੀ, ਤਾਂ ਉਸ ਨੂੰ ਵੀ ਸਾਫ਼ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਜਿਹੜਾ ਐਵੇਂ ਦੇ ਸ਼ਰਾਰਤੀ ਅਨਸਰ ਜਾਂ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਨੂੰ ਸਾਫ਼ ਟੀਮ ਵਰਕ ਬਣ ਕੇ ਕੀਤਾ ਜਾ ਸਕਦਾ ਹੈ।
ਹਾਂ, ਹੁਣ ਤਾਂ ਕੋਈ ਬੜਾ ਚੈਲੰਜ ਹੀ ਨਹੀਂ ਹੈਗਾ। ਹੁਣ ਦੇਖੋ ਸਾਰੀ ਚੀਜ਼ਾਂ ਬੜੀ ਬਹੁਤ ਵਧੀਆ ਹੈਗਾ। ਆਪਾਂ ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਚਾਹੇ ਕ੍ਰਾਈਮ ਦੀ ਗੱਲ ਕਰੀਏ, ਚਾਹੇ ਹੋਰ ਚੀਜ਼ਾਂ ਦੀ ਗੱਲ ਕਰੀਏ, ਤੇ ਉਹ ਸਾਰੀ ਚੀਜ਼ਾਂ ਬਹੁਤ ਪੁਲਿਸ ਬੜੀ ਡੋਮੀਨੇਟਿੰਗ ਪੋਜੀਸ਼ਨ 'ਚ ਹੈਗੀ। ਤੇ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈਗੀ, ਉੱਥੇ ਉੱਥੇ ਕ੍ਰਾਈਮ ਟਰੇਸ ਵੀ ਹੁੰਦਾ ਹੈਗਾ, ਉੱਥੇ ਬੰਦੇ ਫੜੇ ਵੀ ਜਾਂਦੇ ਹੈਗੇ, ਤੇ ਜਿੱਥੇ ਨਹੀਂ ਕੋਈ ਟਰੇਸ ਹੁੰਦਾ ਉੱਥੇ ਬਹੁਤ ਦਿਨ ਰਾਤ ਪੁਲਿਸ ਐਫਰਟ ਕਰਦੀ ਹੈਗੀ, ਚਾਹੇ ਉਹ ਡਿਲੇ ਹੋ ਜਾਏ ਬਟ ਉਹਨੂੰ ਵੀ ਟਰੇਸ ਕੀਤਾ ਜਾਂਦਾ ਹੈਗਾ। ਅਦਰਵਾਈਜ਼ ਜਿਹੜੇ ਸੈਂਸਿਟਿਵ ਕ੍ਰਾਈਮ ਹੁੰਦੇ ਉਹ ਜਲਦ ਜਲਦ ਤੇ ਨਾਲ ਦੀ ਨਾਲ ਕਾਫੀ ਕ੍ਰਾਈਮ ਤੁਸੀਂ ਦੇਖੋ ਪ੍ਰੀਵੈਂਟ ਹੁੰਦਾ ਹੈਗਾ, ਜਿਹੜਾ ਪੁਲਿਸ ਦੀ ਕਾਰਗੁਜ਼ਾਰੀ ਕਰਕੇ ਜਾਂ ਜਿਹੜੇ ਬੰਦੇ ਪਹਿਲਾਂ ਹੀ ਫੜ ਲਿੱਤੇ ਜਾਂਦੇ ਹੈਗੇ ਉਹ ਕਰਕੇ ਪ੍ਰੀਵੈਂਟ ਹੁੰਦਾ ਹੈਗਾ। ਬਟ ਕਿਉਂਕਿ ਪ੍ਰੀਵੈਂਟ ਕ੍ਰਾਈਮ ਕਿੰਨਾ ਹੋਇਆ ਉਹਨੂੰ ਆਪਾਂ ਕਾਊਂਟ ਨਹੀਂ ਕਰ ਸਕਦੇ, ਤੇ ਉਹ ਤੋਂ ਕੇਵਲ ਜਦੋਂ ਪੁਲਿਸ ਨਹੀਂ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਕ੍ਰਾਈਮ ਹੋਏਗਾ ਉਸ ਤੋਂ ਕੰਪੇਅਰ ਕਰਕੇ ਤੁਸੀਂ ਕਰ ਸਕਦੇ ਹੋ। ਤੇ ਇਸ ਕਰਕੇ ਪ੍ਰੀਵੈਂਟਿਵ ਪੁਲਿਸਿੰਗ 'ਚ ਬਹੁਤ ਜ਼ਿਆਦਾ ਕ੍ਰਾਈਮ ਪ੍ਰੀਵੈਂਟ ਹੁੰਦਾ ਹੈਗਾ। ਬਹੁਤ ਸਾਰੇ ਬੰਦੇ ਅਸੀਂ ਪ੍ਰੀਵੈਂਟਿਵ ਪੁਲਿਸਿੰਗ ਵਜੋਂ ਫੜਦੇ ਹੈਗੇ ਤੇ ਜਿਹਦੇ ਜਿਹਦੇ ਚੋਂ ਬਹੁਤ ਸਾਰੀ ਬੜੀਆਂ ਬੜੀਆਂ ਵਾਰਦਾਤ ਹੋਣ ਤੋਂ ਉਹ ਟਲ ਜਾਂਦੀਆਂ ਹੈਗੀਆਂ ਤੇ ਉਹ ਬੜਾ ਕੰਟਰੀਬਿਊਸ਼ਨ ਪੁਲਿਸ ਦਾ ਹੁੰਦਾ ਹੈਗਾ। ਜਦੋਂ ਕ੍ਰਾਈਮ ਹੋਣ ਤੋਂ ਬਾਅਦ ਜਿਹੜਾ ਡਿਟੈਕਸ਼ਨ ਹੈਗਾ, ਉਹ ਇੱਕ ਵਨ ਪਾਰਟ ਹੈਗਾ ਤੇ ਇਸ ਕਰਕੇ ਆਪਾਂ ਆਹ ਨਹੀਂ ਕਹਿ ਸਕਦੇ ਕਿ ਪੁਲਿਸ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ ਉਹ ਕੇਵਲ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਟਰੇਸ ਕਰਨ ਦਾ ਹੀ ਹੈਗਾ। ਪੁਲਿਸ ਦਾ ਬਹੁਤ ਬੜਾ ਕੰਟਰੀਬਿਊਸ਼ਨ ਕ੍ਰਾਈਮ ਪ੍ਰੀਵੈਂਸ਼ਨ ਦਾ ਹੈਗਾ। ਐਟ ਦੇਖੋ ਤੁਸੀਂ, ਆਪਾਂ ਕਿੰਨੇ ਹੁਣ ਜਿਹੜਾ ਹੈਗਾ ਇਸ ਮਹੀਨੇ, ਇਸ ਕੇਵਲ ਇਸ ਮਹੀਨੇ ਅਸੀਂ ਡੇਢ ਸੌ ਤੋਂ ਜ਼ਿਆਦਾ F I R N D P S ਦੇ ਦਰਜ ਕੀਤੇ ਹੈਗੇ ਤੇ ਇਸ ਇਸ ਮਹੀਨੇ 'ਚ ਹੀ ਅਸੀਂ ਵੀਹ ਤੋਂ ਜ਼ਿਆਦਾ ਇਲੀਗਲ ਵੈਪਨ ਫੜੇ ਹੈਗੇ ਤੇ ਕਾਫੀ ਮਾਤਰਾ 'ਚ ਡਰੱਗਸ ਬਰਾਮਦ ਕੀਤੀ ਹੈਗੀ। ਲਗਭਗ ਅਸੀਂ ਹੁਣ ਪਿਛਲੇ ਇਸ ਇੱਕ ਮਹੀਨੇ 'ਚ ਪੰਜ ਸੌ ਤੋਂ ਜ਼ਿਆਦਾ ਕ੍ਰਿਮੀਨਲਸ ਅਰੈਸਟ ਕੀਤਾ ਹੈਗਾ ਜਨਵਰੀ ਮਹੀਨੇ 'ਚ, ਅੱਜ ਜਦੋਂ ਆਪਾਂ ਗੱਲ ਕਰ ਰਹੇ ਹੈਗੇ।
ਇਨਕਲੂਡਿੰਗ ਆਪਰੇਸ਼ਨ ਪ੍ਰਹਾਰ।
ਪ੍ਰਹਾਰ ਦੇ ਜਿਹੜੇ ਲਗਭਗ ਜਿਹੜੇ ਕ੍ਰਿਮੀਨਲ ਅਰੈਸਟ ਕੀਤੇ ਗਏ, ਜਿਹੜੇ ਵੱਖ-ਵੱਖ ਕੇਸਾਂ 'ਚ, ਕੋਈ ਤਿੰਨ ਸੌ ਦੋ 'ਚ, ਕੋਈ ਤਿੰਨ ਸੌ ਸੱਤ 'ਚ, ਕੋਈ ਪੱਚੀ ਛੱਬੀ ਦੇ ਕੇਸਾਂ 'ਚ, ਕੋਈ ਡਰੱਗਸ ਦੇ ਕੇਸਾਂ 'ਚ, ਕੋਈ ਜਿਹੜੇ ਗੈਂਗਸਟਰ ਵੱਲੋਂ ਕ੍ਰਾਈਮ ਕੀਤੇ ਗਏ ਸੀਗੇ ਉਹਨਾਂ ਕੇਸਾਂ 'ਚ ਜਿਹੜੇ ਵਾਂਟਡ ਸੀਗੇ, ਜਿਹੜੇ ਗੈਂਗਸਟਰ ਦੇ ਨਾਲ ਐਸੋਸੀਏਟਡ ਬੰਦੇ ਹੈਗੇ, ਉਹ ਲਗਭਗ ਤਿੰਨ ਸੌ ਬੰਦਾ tarn taran ਪੁਲਿਸ ਨੇ ਆਪਰੇਸ਼ਨ ਪ੍ਰਹਾਰ ਦੇ ਦੌਰਾਨ ਅਰੈਸਟ ਕੀਤਾ। ਉਸ ਤੋਂ ਇਲਾਵਾ ਜਿਹੜਾ ਹੈਗਾ ਉਹ ਲਗਭਗ ਤਿੰਨ ਸੌ ਹੀ ਬੰਦਾ ਹੋਰ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਸੌ ਅੱਸੀ ਤੋਂ ਜ਼ਿਆਦਾ ਬੰਦਾ ਤੋਂ ਅਸੀਂ ਕੇਵਲ ਡਰੱਗਸ ਵਾਲਾ ਫੜ ਲਿਆ ਹੈਗਾ ਤੇ ਉਸ ਤੋਂ ਇਲਾਵਾ ਬਾਕੀ ਹੋਰ ਕੇਸਾਂ 'ਚ ਤੇ ਆਈ ਵੁੱਡ ਸੇ ਕਿ ਸਾਢੇ ਪੰਜ ਸੌ ਛੇ ਸੌ ਬੰਦਾ ਅਸੀਂ ਇਸ ਮਹੀਨੇ ਅਰੈਸਟ ਕੀਤਾ ਹੈਗਾ। ਤੇ ਉਹ ਕਿੰਨਾ ਸਾਰਾ ਕ੍ਰਾਈਮ ਜਿਹੜਾ ਹੈਗਾ, ਉਹਦੇ ਚੋਂ ਕੁਝ ਕ੍ਰਾਈਮ ਹੋਇਆ ਹੈਗਾ ਉਸ ਤੋਂ ਬਾਅਦ ਅਰੈਸਟ ਕੀਤੇ ਗਏ ਨੇ, ਕੁਝ ਕ੍ਰਾਈਮ ਕਰਨ ਤੋਂ ਪਹਿਲਾਂ ਹੀ ਪ੍ਰੀਵੈਂਟ ਕੀਤੇ ਗਏ ਨੇ ਤੇ ਉਹ ਬਹੁਤ ਬੜਾ ਇੱਕ ਪੁਲਿਸ ਵੱਲੋਂ ਜਿਹੜਾ ਕੰਮ ਕੀਤਾ ਜਾਂਦਾ, ਉਹਦੇ ਕਰਕੇ ਇੱਕ ਸੁਸਾਇਟੀ 'ਚ ਸੇਫਟੀ ਸਿਕਿਉਰਿਟੀ ਦਾ ਐਟਮੋਸਫੀਅਰ ਹੁੰਦਾ। ਫਿਰ ਵੀ ਕਈ ਵਾਰ ਵਾਰਦਾਤ ਜਿਹੜੀ ਹੋ ਜਾਂਦੀ ਹੈਗੀ ਤੇ ਉਹਦਾ ਪੁਲਿਸ ਦਾ ਕੰਮ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਰੈਸਪੌਂਡ ਕਰਕੇ, ਟਰੈਕ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਸਰ, ਲਾਸਟ ਕੁਐਸਚਨ ਸ਼ਾਰਟ ਵਿੱਚ, ਜਿਹੜੇ ਲੋਕ ਅਫਵਾਹਾਂ ਵਿੱਚ ਵਿਸ਼ਵਾਸ ਕਰਦੇ ਹਨ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ? ਤੁਸੀਂ ਸਮਝ ਗਏ ਜੇ ਕਿਸ ਤਰ੍ਹਾਂ ਦੀਆਂ ਪੰਜਾਬ ਵਿੱਚ ਅਫਵਾਹਾਂ ਫੈਲ ਰਹੀਆਂ ਹਨ ਨੌਜਵਾਨਾਂ ਨੂੰ ਲੈ ਕੇ, ਉਹਦੇ ਬਾਰੇ ਕੁਝ ਬਰੀਫ ਸ਼ਾਰਟ 'ਚ।
ਦੇਖੋ, ਪੰਜਾਬ ਪੁਲਿਸ ਇੱਕ ਬਹੁਤ ਬਹਾਦਰ ਪੁਲਿਸ ਹੈਗੀ ਤੇ ਅੱਜ ਦੇ ਦਿਨ ਜੇਕਰ ਮੈਂ tarn taran ਦੀ ਗੱਲ ਕਰਾਂ ਤੇ tarn taran ਦੀ ਸਾਡੀ ਟੀਮ ਬਹੁਤ ਹੀ ਰੈਸਪੌਂਸਿਬਲੀ ਕ੍ਰਾਈਮ ਦੇ ਨੈਕਸਸ ਨੂੰ ਬ੍ਰੇਕ ਕਰਨ ਵਾਸਤੇ ਕੰਮ ਕਰ ਰਹੀ ਹੈਗੀ, ਜਿਹਦੇ ਵਿੱਚ ਅਸੀਂ ਹਰ ਇੱਕ ਆਪਣੇ ਐਕਸ਼ਨ ਵਾਸਤੇ ਅਕਾਊਂਟ ਫੋਰ ਹਾਂ ਤੇ ਅਸੀਂ ਹਰ ਇੱਕ ਕ੍ਰਿਮੀਨਲ ਨੂੰ ਲੌਫੁਲ ਤਰੀਕੇ ਨਾਲ ਫੜ ਕੇ ਉਹਦੇ ਲੌਫੁਲ ਜਿਹੜੇ ਪ੍ਰੋਸੀਜਰਸ ਹੈਗੇ ਉਹਨਾਂ ਨੂੰ ਫੋਲੋ ਕਰਕੇ ਉਹਨੂੰ ਸਜ਼ਾ ਦਿਵਾਵਾਂਗੇ। ਕੋਈ ਵੀ ਇਦਾਂ ਦਾ ਬੰਦਾ tarn taran ਵਿੱਚ ਨਹੀਂ ਫੜਿਆ ਗਿਆ ਹੈ ਜਾਂ ਨਹੀਂ ਫੜਿਆ ਜਾਏਗਾ ਜਿਹੜਾ ਅਨਲੌਫੁਲ ਹੋਵੇ ਤੇ ਉਹਦੇ ਖਿਲਾਫ ਕੋਈ ਵੀ ਅਨਲੌਫੁਲ ਕਾਰਵਾਈ ਕਦੇ ਵੀ ਨਹੀਂ ਕੀਤੀ ਜਾਏਗੀ। ਅਸੀਂ ਜਿਹੜੇ ਕ੍ਰਿਮੀਨਲ ਸਿੰਡੀਕੇਟਸ ਹੈਗੇ ਉਹਨਾਂ ਨੂੰ ਬੜਾ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ, ਉਹਨਾਂ ਨੂੰ ਬੜਾ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਸ ਤੋਂ ਬਾਅਦ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦਿਵਾਵਾਂਗੇ। ਜਿਹੜੇ ਬੰਦੇ ਅਸੀਂ ਫੜੇ ਹੈਗੇ ਆਪਰੇਸ਼ਨ ਪ੍ਰਹਾਰ ਦੌਰਾਨ ਲਗਭਗ ਤਿੰਨ ਸੌ ਲੋਕ ਅਰੈਸਟ ਕੀਤੇ ਹੈਗੇ, ਉਹਨਾਂ ਚੋਂ ਲਗਭਗ ਦੋ ਸੌ ਪਚੱਤਰ ਤੋਂ ਜ਼ਿਆਦਾ ਲੋਕ ਜਿਹੜੇ ਹੈਗੇ ਉਹ ਵੱਖ-ਵੱਖ ਮੁਕੱਦਮਿਆਂ 'ਚ ਪਹਿਲਾਂ ਤੋਂ ਹੀ ਅਲੱਗ-ਅਲੱਗ ਨਾਮਜ਼ਦ ਸੀਗੇ।
ਕਾਫੀ ਲੋਕਾਂ ਤੇ ਅੱਸੀ ਤੋਂ ਜ਼ਿਆਦਾ ਅਸੀਂ ਨਵੇਂ ਮੁਕੱਦਮੇ ਇਸ ਦੌਰਾਨ ਦਰਜ ਕੀਤੇ ਹੈਗੇ, ਜਿਨ੍ਹਾਂ 'ਚ ਬੰਦੇ ਅਰੈਸਟ ਕੀਤੇ ਗਏ ਨੇ। ਕੋਈ ਵੀ ਇੱਕ ਇਦਾਂ ਦਾ ਸਿੰਗਲ ਬੰਦਾ ਨਹੀਂ ਹੈਗਾ ਜਿਹਨੂੰ ਅਨਲੌਫੁਲ ਤਰੀਕੇ ਨਾਲ ਅਸੀਂ ਡਿਟੇਨ ਵੀ ਕੀਤਾ ਹੋਵੇ। ਤੇ ਅਸੀਂ ਰਿਸਪੌਂਸਿਬਲ ਹਾਂ ਆਪਣੇ ਐਕਟ ਵਾਸਤੇ, ਅਸੀਂ ਜ਼ਿੰਮੇਵਾਰ ਹਾਂ ਸਮਾਜ ਵਾਸਤੇ, ਅਸੀਂ ਸਾਡੀ ਜ਼ਿੰਮੇਵਾਰੀ ਸੀਨੀਅਰ ਅਫਸਰਸ ਨੂੰ ਵੀ ਜਿਹੜਾ ਹੈਗਾ ਜਵਾਬਦੇਹ ਹਾਂ, ਅਸੀਂ ਆਨਰੇਬਲ ਕੋਰਟਸ ਨੂੰ ਅਸੀਂ ਜਵਾਬਦੇਹ ਹਾਂ। ਅਸੀਂ ਲੌਫੁਲ ਤਰੀਕੇ ਨਾਲ ਕੰਮ ਕਰਦੇ ਹਾਂ। ਜਿਹੜੇ ਲੋਕ ਲੋਕਾਂ ਨੂੰ ਆਪਣੇ ਪਰਸਨਲ ਸਵਾਰਥ ਵਾਸਤੇ ਹੋ ਸਕਦਾ, ਆਪਣੀ ਗੱਲਾਂ ਨੂੰ ਟੀਆਰਪੀ ਵਾਸਤੇ ਹੋ ਸਕਦਾ, ਆਪਣੇ ਆਪ ਨੂੰ ਅਲੱਗ ਤਰੀਕੇ ਨਾਲ ਪ੍ਰੋਜੈਕਟ ਕਰਨ ਵਾਸਤੇ ਹੋ ਸਕਦਾ, ਮਿਸਲੀਡਿੰਗ ਜਾਂ ਫੇਕ ਇਨਫੋਰਮੇਸ਼ਨ ਜਿਹੜੇ ਲੋਕਾਂ ਦੇ ਵਿੱਚ ਫੈਲਾਣਗੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਐਜ਼ ਪਰ ਲਾਅ ਕੀਤੀ ਜਾਵੇਗੀ ਤੇ ਉਹ ਆਪਣੇ ਐਕਟ ਵਾਸਤੇ ਖੁਦ ਜ਼ਿੰਮੇਵਾਰ ਹੋਣਗੇ। ਅੱਜ ਦੇ ਦਿਨ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ, ਲੇਕਿਨ ਜੋ ਲੋਕ ਸ਼ਰਾਰਤ ਕਰਕੇ ਆਪਣੇ ਪਰਸਨਲ ਇੰਟਰਸਟ ਵਾਸਤੇ ਜਾਂ ਕਿਸੇ ਹੋਰ ਦੇ ਕਹਿਣ ਤੇ ਜਾਂ ਆਪਣੇ ਆਪ ਨੂੰ ਲਾਈਮਲਾਈਟ 'ਚ ਲਿਆਉਣ ਵਾਸਤੇ ਜਾਂ ਕਿਸੇ ਤਰੀਕੇ ਨਾਲ ਵੀ ਟੀਆਰਪੀ ਲੈਣ ਵਾਸਤੇ ਇਸ ਤਰੀਕੇ ਦੀ ਹਰਕਤ ਕਰਨਗੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਇਹ ਸਨ ਐਸਐਸਪੀ ਸੁਰਿੰਦਰ ਲਾਂਬਾ, ਜਿਨ੍ਹਾਂ ਨੇ ਦੇਰ ਰਾਤ ਗਿਆਰਾਂ ਵਜੇ ਇਸ ਵੇਲੇ ਖੁਦ ਮੌਕੇ ਤੇ ਤੈਨਾਤ ਹਨ ਔਰ ਜਿਹੜੀ ਕਿ ਅ, ਪੁਲਿਸ ਫੋਰਸ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਵਧਾਉਣ ਵਾਸਤੇ ਔਰ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਡਿਊਟੀ ਜਿਹੜੀ ਇਹ ਪੁਲਿਸ ਕਰ ਰਹੀ ਹੈ ਉਹਨਾਂ ਵਾਸਤੇ ਚੌਵੀ ਘੰਟੇ ਹਾਜ਼ਰ ਹੈ, ਉਸ ਨੂੰ ਲੈ ਕੇ ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਔਰ ਜਿਹੜੇ ਕਰਮਚਾਰੀ ਆ, ਜਿਹੜੇ ਕਿ ਉਹਨਾਂ ਦੇ ਪੁਲਿਸ ਕਰਮਚਾਰੀ ਆ, ਉਹਨਾਂ ਨੂੰ ਵੀ ਹੌਸਲਾ ਦਿੱਤਾ ਹੈ ਕਿ ਉਹ ਆਪਣੀ ਡਿਊਟੀ ਹਿੰਮਤ ਨਾਲ ਕਰਨ ਔਰ ਜਿਹੜੇ ਜਿਹੜੇ ਦੋਸ਼ੀ ਹਨ ਜਾਂ ਮਾੜੇ ਅਨਸਰ ਹਨ ਉਹਨਾਂ ਖਿਲਾਫ ਸਖਤ ਕਾਰਵਾਈ ਕਰਨ ਦੇ ਵੀ ਵਿਸ਼ਵਾਸ ਦਿੱਤਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.